sohang maharaj Sher Singh vishnu bhagwan ਦੀ ਜੈ। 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 ਸਰਬ ਹਰ ਸੰਗਤ ਜੀਓ, ਸਭ ਤੋਂ ਪਹਿਲਾਂ ਆਪ ਸਰਬ ਸੰਗਤ ਨੂੰ nehkalank Narayan ਨਰ maharaj Sher Singh vishnu bhagwan avtar ਚੌਵੀਂ ਜੀ ਦਾ ਬਖਸ਼ਿਆ ਹੋਇਆ ਜੈਕਾਰਾ, sohang maharaj Sher Singh vishnu bhagwan ਦੀ ਜੈ। ਸਰਬ ਹਰ ਸੰਗਤ ਜੀਓ, ਆਪ ਜੀ ਨੇ ਜੈਕਾਰੇ ਪਰਥਾਏ ਸੁਣਿਆ ਹੈ ਔਰ ਜੈਕਾਰੇ ਵਾਲਾ ਆਇਆ, ਜਿਸ ਦਾ ਨਾਮ ਹੈ ਨਾਮ ਵਾਲਾ ਆਇਆ, ਜਿਸ ਦੇ ਅੱਗੇ ਗੁਰੂ ਪੀਰ avtar pehgamber ਸਾਹਿਬਾਨਾਂ ਨੇ ਬੇਨਤੀਆਂ ਅਰਜ਼ਾਂ ਸੱਚਖੰਡ ਦੇ ਵਿੱਚ ਕੀਤੀਆਂ। ਸੱਚਖੰਡ ਦਾ ਮਾਲਕ ਆਇਆ ਔਰ ਸਾਰਿਆਂ ਨੂੰ ਭੇਜਣ ਵਾਲਾ ਸਾਰਿਆਂ ਦਾ ਮਾਲਕ ਆਇਆ ਪਿੰਡ ghawind ਦੇ ਵਿੱਚ। ਫਿਰ maharaj Sher Singh vishnu bhagwan ਨਾਮ ਰਖਾਇਆ ਔਰ ਫਿਰ ਆਪਣਾ ਨਾਮ ਜਪਾਇਆ। ਨਾਮ ਵਾਲਾ ਵੀ ਆਇਆ ਔਰ ਨਾਮ ਰਖਾਇਆ ਔਰ ਫਿਰ ਆਪਣਾ ਨਾਮ ਜਪਾਇਆ। sohang maharaj Sher Singh vishnu bhagwan ਦੀ ਜੈ ਦਾ ਜਿਹੜਾ ਆਪਾਂ ਜੈਕਾਰਾ ਲਾਉਂਦੇ। ਸੋ ਇਹ ਜੈਕਾਰਾ ਚੌਵੀਂ avtar ਦਾ ਹੈ ਹਰ ਸੰਗਤ ਜੀ। ਔਰ ਚੌਵੀਂ avtar nehkalank Narayan ਨਰ maharaj Sher Singh vishnu bhagwan ਹਨ ਜੀ, ਕਣਕ ਪ੍ਰਵਾਸੀ। ਅਕਾਲ ਪੁਰਖ ਨੇ matlok ਤੇ avtar ਲੈ ਕੇ ਨਿਰਗੁਣ ਤੋਂ ਸਰਗੁਣ ਹੋ ਕੇ ਸਤਗੁਣ ਹੋ ਕੇ ਖੇਡ ਖੇਡੀ। 52 ਸਾਲ ਸਰਗੁਣ ਹੋ ਕੇ ਖੇਲ ਖੇਲੀ, ਲੇਕਿਨ ਬਿਨ ਭਗਤਾਂ ਸਿੱਖਾਂ ਦੇ ਗੁਰਮੁਖਾਂ ਦੇ ਕਿਸੇ ਨੇ ਜਿਹੜਾ ਆ ਭੇਤ ਨਹੀਂ ਪਾਇਆ। ਸੰਸਾਰ ਵਾਲੇ ਬੰਦਾ ਹੀ ਸਮਝਦੇ ਰਹੇ, ਲੇਕਿਨ ਭਗਤ ਜਿਹੜੇ ਸੀ parmeshwar ਸਮਝ ਕੇ ਮੰਨਦੇ ਰਹੇ, ਸਿੱਖ ਜਿਹੜੇ ਸੀ। ਸੋ ਹਰ ਸੰਗਤ ਜੀਓ, ਜਿੱਥੇ ਆਪਾਂ ਬੈਠੇ ਹਾਂ ਤਰਨਤਾਰਨ ਗੁਰਸਿੱਖ ਗੁਰਦੇਵ ਸਿੰਘ ਹੁਣਾਂ ਦੇ ਗ੍ਰਹਿ, ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਪਿਛੋਕੜ ਆ ਵੱਡਿਆਂ ਤੋਂ ਲੈ ਕੇ ਥੋੜ੍ਹਾ ਜਾਣੀਏ ਕੀ ਸੀ ਇਹਨਾਂ ਦਾ ਪਿਛੋਕੜ।
sundersingh ਨਾਮ ਦਾ ਸਿੱਖ maharaj ਸ਼ੇਰ ਸਿੰਘ vishnu bhagwan ਜੀ ਦੇ ਭਗਤ ਇਹਨਾਂ ਦੇ ਵੱਡੇ ਸੀ, ਪਿੰਡ ghawind ਦੇ ਵਿੱਚ ਸੀ। Maharaj ਸ਼ੇਰ ਸਿੰਘ vishnu bhagwan ਜੀ ਨੇ avtar ਧਾਰਨ ਕੀਤਾ ghanakpuri ਭਾਵ ਪਿੰਡ ghawind ਦੇ ਵਿੱਚ, ਔਰ ਇਹਨਾਂ ਨੂੰ ਬਿਰਧ ਅਵਸਥਾ ਦੇ ਵਿੱਚ ਸੋਝੀ ਦਿੱਤੀ ਸੀ। ਔਰ ਜਦ ਇਹ ਚਰਨੀ ਲੱਗੇ, ਗੁਰਸਿੱਖ sundersingh ਕਹੀਏ, ਭਗਤ sundersingh ਕਹੀਏ, ਔਰ ਫਿਰ ਸੱਚੇ ਪਾਤਸ਼ਾਹ ਦਾ ਅਕਸਰ ਬਚਨ ਕਰਨਾ ਕਿ ਤੂੰ ਪਿੰਡ ਦੇ ਵਿੱਚ ਹੀ ਬੈਠਾ ਰਿਹਾ ਤੇ ਸੋਝੀ ਨਹੀਂ ਦਿੱਤੀ, ਪਹਿਲਾਂ ਸੋਝੀ ਦੇ ਦੇਣੋਂ ਤੇ ਤੇਰੀ ਸੇਵਾ ਕਰ ਲੈਂਦੇ। ਹੁਣ ਤੇ ਸਰੀਰ ਵੀ ਜਿਹੜਾ ਆ ਪੂਰਾ ਕੰਮ ਨਹੀਂ ਕਰਦਾ ਕਿਉਂਕਿ ਬਿਰਧ ਹੋ ਗਏ ਸੀ ਬਹੁਤ। ਔਰ ਇਹ ਗੱਲ ਕਰਨੀ ਕਿ ਪਹਿਲੋਂ ਸੋਝੀ ਦੇ ਦੇਣੋਂ, ਤੂੰ ਪਿੰਡ ਦੇ ਵਿੱਚ ਹੀ ਬੈਠਾ ਰਿਹਾ ਤੇ ਦੱਸਿਆ ਹੀ ਨਹੀਂ। ਗੁਰਸਿੱਖ chetsingh ਪਿੰਡ ਕਲਸੀਆਂ ਤੋਂ, ਪਿੱਛੇ ਵੀ ਤੁਸੀਂ ਜਿਹੜਾ ਆ ਗੁਰਸਿੱਖ chetsingh ਹੋਣਾ ਦਾ ਜਿਹੜਾ ਸੁਣਿਆ ਆ ਇਤਿਹਾਸ ਕਿ ਕਿਸ ਤਰ੍ਹਾਂ ghawind ਚਰਨੀ ਲੱਗੇ ਸੀ। ਇਹਨਾਂ ਦੇ ਪਿਤਾ ਜੀ ਬਾਬਾ balakasingh maharaj ਸ਼ੇਰ ਸਿੰਘ vishnu bhagwan ਜੀ ਦੇ ਸਿੱਖ ਬਣੇ ਸੀ ਪਿੰਡ ghawind ਦੇ ਵਿੱਚ। ਗੁਰਸਿੱਖ chetsingh ਨੇ ਬਕੁੰਠੇ ਰੱਖ ਦੇ ਵਿੱਚ ਜਿਹੜਾ ਸੀ ਉੱਥੇ ਵਾਹੀ ਕਰਦਾ ਸੀ, ਔਰ ਹਰਸੁਖ ਲਾਲ ਖੱਤਰੀ ਪਿੰਡ ghawind ਦਾ ਸੀ, ਉਸ ਦੇ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਸੀ। ਉਹਨੇ ਆ ਕੇ ਸੱਚੇ ਪਾਤਸ਼ਾਹ ਨੂੰ ਕਿਹਾ ਕਿ chetsingh ਤੋਂ ਮੈਨੂੰ ਪੈਸੇ ਦਵਾ ਦਿਓ, ਤੁਹਾਡਾ ਸਿੱਖ ਆ ਸੱਚੇ ਪਾਤਸ਼ਾਹ। ਗਰਜ ਵਾਸਤੇ ਉਹਨੇ ਕੁਝ ਪੈਸੇ ਲਏ ਸੀ ਤੇ ਅਖੀਰਲਾ ਦਿਨ ਆ, ਮਨਿਆਦ ਲੰਘ ਚੱਲੀ। ਤੇ ਸੱਚੇ ਪਾਤਸ਼ਾਹ ਕਿਹਾ ਕੋਈ ਨਹੀਂ, ਪੈਸੇ ਤੇਰੇ ਦਵਾ ਦਿਆਂਗੇ ਅਸੀਂ। chetsingh ਨਹੀਂ ਮੁੱਕਰਦਾ। ਸਮਾਂ ਬੀਤਿਆ, ਸੱਚੇ ਪਾਤਸ਼ਾਹ ਗਏ ਉੱਥੇ, ਔਰ ਫਿਰ ਜਦ ਉੱਥੇ ਬਕੁੰਠੇ ਰੱਖ ਦੇ ਵਿੱਚ ਜਾਂਦੇ ਆ, ghawind ਪਿੰਡ ਤੋਂ ਲਹਿੰਦੇ ਨੂੰ ਆ ਬਕੁੰਠਾ ਰੱਖ ਜਿਹੜੀ ਨਾ ghawind ਪਿੰਡ ਤੋਂ ਲਹਿੰਦੇ ਵੱਲ ਨੂੰ 3 ਕੁ ਮੀਲ ਪੈਂਡਾ ਜਿਹੜਾ ਦੱਸਿਆ ਗਿਆ। ਔਰ ਉੱਥੇ ਫਿਰ ਸੱਚੇ ਪਾਤਸ਼ਾਹ ਗਏ, ਨਾਲ ਹਰਸੁਖ ਲਾਲ ਜਿਹੜਾ ਸੀ ਉਹ ਖੱਤਰੀ ਉਹ ਵੀ ਗਿਆ। ਗੱਲਬਾਤ ਹੋਈ, ਚਲੋ ਜ਼ਿਆਦਾ ਲੰਮਾ ਲੇਖ ਹੈ, ਸਾਖੀ 'ਚ ਆਪਾਂ ਨਹੀਂ ਪੜ੍ਹਨਾ, ਥੋੜ੍ਹਾ ਜਿਹਾ ਲੈਣਾ ਵਿੱਚੋਂ। ਔਰ ਫਿਰ ਜਦੋਂ ਉੱਥੋਂ ਸੱਚੇ ਪਾਤਸ਼ਾਹ ਤੁਰਨ ਲੱਗਦੇ ਨੇ ਬਕੁੰਠੇ ਰੱਖ ਦੇ ਵਿੱਚੋਂ, ਔਰ ਗੁਰਸਿੱਖ chetsingh ਨੇ, ਭਗਤ chetsingh ਨੇ ਕੁਛ ਬੇਨਤੀ ਕੀਤੀ, ਉਹ ਆਪਾਂ ਜਿਹੜਾ ਆ ਸੁਣਨੀ ਆ ਸੁਰਤ ਕਰਕੇ।
ਸਭ ਸ਼ਿਕਾਰੀ ਅਤੇ ਸਿੱਖ ਧੰਨ ਧੰਨ ਸੱਚੇ ਪਾਤਸ਼ਾਹ ਨੂੰ ਕਰ ਰਹੇ ਹਨ ਕਿ ਸੱਚੇ ਪਾਤਸ਼ਾਹ ਜਿੱਥੇ ਤੁਸੀਂ ਜਾਂਦੇ ਜੇ ਉੱਥੇ ਕੋਈ ਤੋਟ ਨਹੀਂ ਰਹਿੰਦੀ। ਇਸ ਦਾ ਕੀ ਕਾਰਨ ਸੀ ਕਿ ਜਦ ਉੱਥੇ ਗਏ ਨੇ ਬਕੁੰਠੇ ਰੱਖ ਦੇ ਵਿੱਚ ਤੇ ਸ਼ਿੰਗਾਰ ਸਿੰਘ ਨੇ ਉਤੋਂ ਥੋੜਾ ਜਿਹਾ ਹੋਰ ਆਪਾਂ ਲੈ ਲੈਂਦੇ। ਸ਼ਿੰਗਾਰ ਸਿੰਘ ਉਸ ਵਕਤ ਆਖਿਆ, chetsingh ਤੇ ਉਸਦੇ ਪੁੱਤਰ ਦੀਨ ਦਿਆਲ ਨੂੰ ਵੇਖ ਕੇ ਬੜਾ ਖੁਸ਼ ਹੋਏ। ਬਕੁੰਠੇ ਰੱਖ ਦੇ ਵਿੱਚ ਨਮਸਕਾਰ ਕੀਤੀ ਤੇ ਪਲੰਘ ਡਾਹ ਦਿੱਤਾ। ਸੋ ਪਲੰਘ ਦੀ ਮਰਿਆਦਾ ਜਿਹੜੀ ਆ ghawind ਪਿੰਡ ਤੋਂ ਹੀ ਸ਼ੁਰੂ ਹੋਈ। ਸੱਚੇ ਪਾਤਸ਼ਾਹ ਗਏ, ਪਲੰਘ ਡਾਹਿਆ ਸਿੱਖਾਂ ਨੇ ਮਰਿਆਦਾ ਅਨੁਸਾਰ ਡਾਹ ਦਿੱਤਾ ਤੇ ਸਾਰਾ ਪਰਿਵਾਰ ਵੇਖ ਕੇ ਬੜਾ ਖੁਸ਼ ਹੋਇਆ। ਜਲ ਪਾਣੀ ਵੀ ਬੜੇ ਪ੍ਰੇਮ ਨਾਲ ਛਕਾਇਆ ਤੇ ਉਸ ਵਕਤ ਚਾਹ ਧਰੀ ਹੈ। ਸ਼ਿੰਗਾਰ ਸਿੰਘ ਉਸ ਵਕਤ ਆਖਿਆ, chetsingh ਦੇ ਵੱਡੇ ਪੁੱਤ ਨੇ ਆਖਿਆ, ਸੱਚੇ ਪਾਤਸ਼ਾਹ ਦੁੱਧ ਸਵੇਰ ਦਾ ਕੜਿਆ ਏ, ਤਾਜ਼ਾ ਦੁੱਧ ਤੁਹਾਡੀ ਚਾਹ ਵਿੱਚ ਪਾਉਂਦੇ ਤਾਂ ਸਹੀ, ਤੇ ਕੋਈ ਲਵੇਰੀ ਨਹੀਂ ਹੈਗੀ। ਪਾਤਸ਼ਾਹ ਹੱਸ ਕੇ ਬਚਨ ਕੀਤਾ, ਸ਼ਿੰਗਾਰ ਸਿੰਘ ਜਿਹੜੀ ਮੈਂਹ ਤੇਰੀ ਮਰਜ਼ੀ ਆ, ਜਿਹੜੀ ਮੈਂਹ ਤੇਰੀ ਮਰਜ਼ੀ ਆ, ਫੜ ਕੇ ਚੋ ਲਾ, ਉਹ ਮਿਲ ਪਊ। ਸੱਚੇ ਪਾਤਸ਼ਾਹ ਤੇ ਬਚਨ ਕਰ ਦਿੱਤਾ। ਅੱਗੇ ਵੀ ਬਚਨ ਸਾਂਝਾ ਕੀਤਾ ਸੀ ਕਲਸੀਆਂ ਸਤਸੰਗ ਜਦੋਂ ਹੋਇਆ ਸੀ। ਉਸ ਦਿਨ ਤੋਂ ਜਿਹੜੀ ਮੈਂਹ ਥੱਲੇ ਕੱਟੀ ਕੱਟਾ ਛੱਡਦੇ ਹਨ ਉਹ ਮਿਲ ਪੈਂਦੀ ਹੈ, ਉਹ ਹੀ ਮਿਲ ਪੈਂਦੀ, ਬਚਨ ਦੇ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਐਸੀ ਪਾਤਸ਼ਾਹ ਦਇਆ ਕੀਤੀ। ਸਾਰੀ ਸੰਗਤਾਂ ਨੂੰ ਪ੍ਰੇਮ ਨਾਲ ਦੁੱਧ ਛਕਾਈ ਜਾਂਦੇ ਹਨ। ਸਭ ਸ਼ਿਕਾਰੀ ਤੇ ਸਿੱਖ ਧੰਨ ਧੰਨ ਸੱਚੇ ਪਾਤਸ਼ਾਹ ਨੂੰ ਕਰ ਰਹੇ ਹਨ। ਇਸ ਬਚਨ ਤੇ ਧੰਨ ਧੰਨ ਕਰ ਰਹੇ ਹਨ ਕਿ ਸੱਚੇ ਪਾਤਸ਼ਾਹ ਜਿੱਥੇ ਤੁਸੀਂ ਜਾਂਦੇ ਜੇ ਉੱਥੇ ਕੋਈ ਤੋਟ ਨਹੀਂ ਰਹਿੰਦੀ, ਕਿ ਜਿੱਥੇ ਤੁਸੀਂ ਜਾਂਦੇ ਜੇ ਉੱਥੇ ਕੋਈ ਤੋਟ ਨਹੀਂ ਰਹਿੰਦੀ। ਪ੍ਰਸ਼ਾਦ ਤਿਆਰ ਹੋ ਗਏ ਹਨ ਜੀ, ਪ੍ਰਸ਼ਾਦ ਵੀ ਤਿਆਰ ਹੋ ਗਏ। ਬੇਨਤੀ ਕਰਕੇ ਥਾਲ ਲਵਾਇਆ ਗਿਆ ਹੈ। ਸੋ ਪ੍ਰਸ਼ਾਦ ਨੂੰ ਭੋਗ ਸਭ ਤੋਂ ਪਹਿਲਾਂ ਜਿਹੜਾ ਲਗਾਇਆ maharaj ਸ਼ੇਰ ਸਿੰਘ vishnu bhagwan ਜੀ ਨੇ ਪਿੰਡ ghawind ਦੇ ਵਿੱਚ ਹਰ ਸੰਗਤ ਜੀ ਉਹ ਲਾਇਆ। ਬਾਲ ਅਵਸਥਾ ਦੇ ਵਿੱਚ ਜਦ ਖੇਲ ਕੀਤੀ ਸੰਤ ਮਣੀ ਸਿੰਘ ਜਦ ਸਿੰਘਾਸਨ ਦੇ ਉੱਪਰ ਪ੍ਰਸ਼ਾਦ ਰੱਖਿਆ ਸੀ ਔਰ ਫਿਰ ਸੱਚੇ ਪਾਤਸ਼ਾਹ ਜੀ ਨੇ ਭੋਗ ਲਾਇਆ ਪਹਿਲੀ ਵਾਰ ਉੱਥੇ ਪਤਾਸਿਆਂ ਨੂੰ। ਔਰ ਸੀਤ ਪ੍ਰਸ਼ਾਦ ਸਭ ਤੋਂ ਪਹਿਲਾਂ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਨੂੰ ਦਿੱਤਾ ਸੀ। ਸੋ ਪ੍ਰਸ਼ਾਦ ਨੂੰ ਭੋਗ ਸੱਚੇ ਪਾਤਸ਼ਾਹ ਦੇਹ ਕਰਕੇ ਵੀ ਲਾਇਆ ਔਰ ਸੰਗਤਾਂ ਦੇ ਸਿੱਖਾਂ ਦੇ ਘਰਾਂ ਵਿੱਚ ਜਾਂਦੇ ਰਹੇ ਔਰ ਸੀਤ ਪ੍ਰਸ਼ਾਦ ਜਿਹੜਾ ਸਿੱਖਾਂ ਨੇ ਭਗਤਾਂ ਨੇ ਛਕਿਆ ਸੱਚੇ ਪਾਤਸ਼ਾਹ ਦੇ ਹੱਥੋਂ ਜਦੋਂ parmeshwar ਸਰਗੁਣ ਹੋ ਕੇ ਖੇਲ ਖੇਲੀ ਹੈ। ਪ੍ਰਸ਼ਾਦ ਤਿਆਰ ਹੋ ਗਏ ਹਨ ਜੀ।
ਬੇਨਤੀ ਕਰਕੇ ਥਾਲ ਲਵਾਇਆ ਗਿਆ ਹੈ। ਸੋ ਥਾਲ ਲਵਾਉਣ ਦੀ ਜਿਹੜੀ ਇਹ ਰੀਤ ਆ, ਕਿੱਥੋਂ ਚੱਲੀ ਆ? ਪਿੰਡ ghawind ਤੋਂ ਚੱਲੀ। ਥਾਲ ਲਵਾਇਆ ਜਾਂਦਾ ਸੀ ਸੱਚੇ ਪਾਤਸ਼ਾਹ ਨੂੰ, ਔਰ ਸੱਚੇ ਪਾਤਸ਼ਾਹ ਦੇਹ ਕਰਕੇ ਭੋਗ ਲਾਉਂਦੇ ਸੀ। ਪਾਤਸ਼ਾਹ ਛਕਦੇ ਹਨ, ਨਾਲ ਗਰੀਬ ਗੁਰਬਾ ਵੀ ਪ੍ਰਸੰਨ ਹੋ ਰਹੇ ਹਨ। ਪ੍ਰਸ਼ਾਦ ਛਕ ਕੇ ਪਾਤਸ਼ਾਹ ਤੁਰਨ ਲੱਗੇ ਹਨ। ਫਿਰ ਪ੍ਰਸ਼ਾਦ ਛਕ ਕੇ ਤੇ ਬਕੁੰਠੇ ਰੁੱਖ ਉੱਥੋਂ ਰੱਖ ਦੇ ਵਿੱਚੋਂ ਸੱਚੇ ਪਾਤਸ਼ਾਹ ਤੁਰਨ ਲੱਗੇ ਆ। ਬਕੁੰਠੇ ਰੱਖ ਸੀ। chetsingh ਤੇ ਉਸਦੇ ਪੁੱਤਰ ਬੇਨਤੀ ਕਰਦੇ ਹਨ, ਸੱਚੇ ਪਾਤਸ਼ਾਹ ਸਾਨੂੰ ਪਾਣੀ ਦੀ ਬੜੀ ਔਖਿਆਈ ਹੈ। chetsingh ਤੇ ਉਸਦੇ ਪੁੱਤਰਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਸਾਨੂੰ ਪਾਣੀ ਦੀ ਬੜੀ ਔਖਿਆਈ ਹੈ। ਹੁਣ ਵਾਂਗੂ ਜਿਹੜੇ ਸੀ ਨਲਕੇ ਤੇ ਮੋਟਰਾਂ ਦੇ ਸਾਧਨ ਨਹੀਂ ਸੀ ਨਾ, ਤੇ ਇਸ ਕਰਕੇ ਉਦੋਂ ਖੂਹਾਂ ਦਾ ਸਮਾਂ ਸੀ। ਦੂਰੋਂ ਲਿਆਉਣਾ ਪੈਂਦਾ ਛਕਣ ਵਾਸਤੇ, ਕਿ ਦੂਰੋਂ ਲਿਆਉਣਾ ਪੈਂਦਾ ਛਕਣ ਵਾਸਤੇ। ਉਹ ਜਲ ਵੀ ਸਵਾਦ ਨਹੀਂ ਹੈ। ਸੱਚੇ ਪਾਤਸ਼ਾਹ ਨੂੰ ਆਖਿਆ chetsingh ਤੇ ਉਸਦੇ ਬੱਚਿਆਂ ਨੇ ਕਿ ਉਹ ਜਲ ਵੀ ਸੱਚੇ ਪਾਤਸ਼ਾਹ ਸਵਾਦ ਨਹੀਂਗਾ ਪੀਣ ਦੇ ਵਿੱਚ। ghawind ਪਿੰਡ ਦਾ ਇੱਕ ਜ਼ਿਮੀਂਦਾਰ sundersingh ਪਾਤਸ਼ਾਹ ਦਾ ਸਿੱਖ ਸੀ, ਜਿਹੜਾ ਗੁਰਸਿੱਖ ਗੁਰਦੇਵ ਸਿੰਘ ਉਹਨਾਂ ਦੇ ਵੱਡੇ ਸੀ, ਪੜਦਾਦਾ ਸੀ ਜੀ ਤੁਹਾਡੇ। ghawind ਪਿੰਡ ਦਾ ਇੱਕ ਜ਼ਿਮੀਂਦਾਰ sundersingh ਪਾਤਸ਼ਾਹ ਦਾ ਸਿੱਖ ਸੀ, ghawind ਪਿੰਡ ਦਾ। ਇਹਨਾਂ ਦਾ ਪਿਛਲਾ ਪਿੰਡ ghawind ਆ। ਪਿਛਲਾ ਜਨਮ ਉਸ ਦਾ ਬੜਾ ਉਜਲਾ ਸੀ। ਪਿਛਲਾ ਜਨਮ ਜਿਹੜਾ ਸੀ ਉਸ ਦਾ ਬੜਾ ਉਜਲਾ ਸੀ। ਪਿਛਲੇ ਜਨਮ sundersingh ਗੱਗੋ ਬੂਹੇ guru ਹੋਇਆ ਸੀ। ਕਿੱਥੇ? ਗੱਗੋ ਬੂਹੇ guru ਹੋਇਆ ਸੀ ਪਿਛਲੇ ਜਨਮ ਦੇ ਵਿੱਚ sundersingh. ਵੀਰ ਸਿੰਘ ਨਾਮ ਸੀ। ਕੀ ਨਾਮ ਸੀ? ਵੀਰ ਸਿੰਘ ਨਾਮ ਸੀ। ਨਰੰਗਾਬਾਦ ਤੇ ਮੁੱਠਿਆਂ ਵਾਲੇ ਉਸਦੇ ਝੰਡੇ ਝੁੱਲਦੇ ਸੀ। ਨਰੰਗਾਬਾਦ ਤੇ ਮੁੱਠਿਆਂ ਵਾਲੇ ਇੱਥੇ ਝੰਡੇ ਝੁੱਲਦੇ ਸੀ ਵੀਰ ਸਿੰਘ ਦੇ। ਹੁਣ ghawind ਵਿੱਚ ਜਨਮ ਲੈ ਕੇ 100 ਸਾਲ ਦੀ ਉਮਰ ਹੋ ਗਈ ਹੈ। ਹੁਣ ghawind ਵਿੱਚ ਜਨਮ ਲਿਆ ਤੇ 100 ਸਾਲ ਉਮਰ ਹੋ ਗਈ, ਬਿਰਧ ਹੋ ਗਏ, 100 ਸਾਲ ਉਮਰ ਹੋ ਗਈ। ਐਡੀ ਉਸ ਤੇ ਪਾਤਸ਼ਾਹ ਦੀ ਦਇਆ ਹੈ। ਗੱਲ ਦਇਆ ਦੀ ਆ, ਮਿਹਰ ਦੀ ਗੱਲ ਹੈ, ਦਇਆ ਹੈ। ਕਿੱਡੀ ਦਇਆ ਹੋਈ, ਐਡੀ ਉਸ ਤੇ ਪਾਤਸ਼ਾਹ ਦੀ ਦਇਆ ਹੈ। ਉਸ ਨੂੰ ਆਪਣੇ ਪਿਛਲੇ ਜਨਮ ਦੀ ਵੀ ਸੁਰਤ ਹੈ। ਪਿਛਲੇ ਜਨਮ ਦੀ ਵੀ ਸੁਰਤ ਸੀ ਕਿ ਮੈਂ ਵੀਰ ਸਿੰਘ ਹਾਂ। ਸੱਚੇ ਪਾਤਸ਼ਾਹ ਨੂੰ ਰੋਜ਼ ਸਵੇਰੇ ਉੱਠ ਕੇ ਨੰਗੀ ਪੈਰੀਂ ਆ ਕੇ, ਕਿਸ ਤਰ੍ਹਾਂ? ਸੱਚੇ ਪਾਤਸ਼ਾਹ ਨੂੰ ਰੋਜ਼ ਸਵੇਰੇ ਉੱਠ ਕੇ ਨੰਗੀ ਪੈਰੀਂ ਆ ਕੇ, ਜੋੜਾ ਨਹੀਂ ਪਾਉਣਾ, ਨੰਗੀ ਪੈਰੀਂ ਘਰੋਂ ਆਉਣਾ ਹੈ।
ਨੰਗੀ ਪੈਰੀਂ ਆ ਕੇ ਦਾੜੇ ਨਾਲ ਪਾਤਸ਼ਾਹ ਦੇ ਚਰਨ ਝਾੜਦਾ ਹੈ। ਲੱਗੀ ਕੁਛ? ਸਵੇਰੇ ਉੱਠ ਕੇ ਆਉਣਾ, ਨੰਗੀ ਪੈਰੀਂ ਆਉਣਾ, ਇੱਕੇ ਪਿੰਡ ਦੇ ਵਿੱਚ, ਪਿੰਡ ਇੱਕ ਹੀ ਸੀ ਨਾ। maharaj ਸ਼ੇਰ ਸਿੰਘ vishnu ਭਗਵਾਨ ਜੀ ਦਾ ਪਿੰਡ ghawind ghanakpuri, ਜਿਸ ਨੂੰ ਕਹਿ ਕੇ ਮਾਣ ਦਿੱਤਾ। ਔਰ ਭਗਤ sundersingh ਦਾ ਪਿਛਲਾ ਜਾਮਾ ਵੀਰ ਸਿੰਘ ਦਾ, ਔਰ ਫਿਰ ਅੱਗੇ sundersingh ਦਾ ਜਾਮਾ, ਔਰ ਪਿਛਲੇ ਜਾਮੇ ਦੀ ਵੀ ਸੋਝੀ ਸੀ। ਸੱਚੇ ਪਾਤਸ਼ਾਹ ਨੂੰ ਰੋਜ਼ ਸਵੇਰੇ ਉੱਠ ਕੇ ਨੰਗੀ ਪੈਰੀਂ ਆ ਕੇ ਦਾੜੇ ਨਾਲ ਪਾਤਸ਼ਾਹ ਦੇ ਚਰਨ ਝਾੜਦਾ। ਨੰਗੀ ਪੈਰੀਂ ਉੱਠ ਕੇ ਆਉਣਾ, ਜੋੜਾ ਵੀ ਨਹੀਂ ਪਾਉਂਦਾ। ਤੇ ਦਾੜਾ ਜਿਹੜਾ ਇਹ ਦਾੜਾ ਹੈ ਨਾ, ਦਾੜੇ ਆਪਣੇ ਵੀ, ਫਿਰ ਉਹਨਾਂ ਉਸ ਦਾੜੇ ਨੂੰ ਮਾਣ ਮਿਲਿਆ ਨਾ, ਕਿੰਨੀ ਵਡਿਆਈ ਮਿਲ ਗਈ ਸਿੱਖ ਨੂੰ। ਔਰ ਦੇਣ ਵਾਲੇ ਨੇ ਦਇਆ ਕੀਤੀ ਤੇ ਫਿਰ ਹੀ ਸੋਝੀ ਪਾਈ ਤੇ ਫਿਰ ਹੀ ਦਾੜੇ ਨਾਲ ਪਾਤਸ਼ਾਹ ਦੇ ਚਰਨ ਝਾੜਦਾ ਹੈ ਤੇ ਲੰਗਰ ਦੇ ਭਾਂਡੇ ਸਾਰੇ ਮਾਂਜ ਕੇ ਜਾਂਦਾ ਹੈ। ਚਰਨ ਵੀ ਝਾੜਨੇ ਆ ਦਾੜੇ ਨਾਲ ਔਰ ਲੰਗਰ ਦੇ ਭਾਂਡੇ ਵੀ ਮਾਂਜਣੇ ਆ, ਸੇਵਾ ਕਰਨੀ। ਸੱਚੇ ਪਾਤਸ਼ਾਹ ਇਹਨਾਂ ਸਿੱਖਾਂ ਨੂੰ ਚਰਨ ਵਿਖਾਏ ਨਾ, charankawal ਵਿਖਾਏ ਨਾ ਇਹਨਾਂ ਨੂੰ ਸਿੱਖਾਂ ਨੂੰ। ਔਰ ਸਮਾਂ ਇਹ ਕਦੋਂ ਬਣਦਾ ਹੈ? ਸਮਾਂ ghawind ਦੀ ਧਰਤੀ ਤੇ 994 ਯੁੱਗ ਚੌਂਕੜੀ ਦੇ ਬਾਅਦ, ਜਦੋਂ parmeshwar ਸਾਕਾਰ ਸਰਗੁਣ ਸਰੂਪ ਦੇ ਵਿੱਚ ਸਾਹਮਣੇ ਨਜ਼ਰ ਆਉਂਦੇ। ਇਹ ਕਦੋਂ ਸਮਾਂ ਬਣਦਾ ਆ? 994 ਯੁੱਗ ਚੌਂਕੜੀ ਬੀਤਦੇ ਆ ਤੇ ਫਿਰ ਇਹ ਸਮਾਂ ਬਣਦਾ ਆ। ਹਰ ਸੰਗਤ ਜੀਓ, ਪਿੰਡ ghawind ਦੇ ਵਿੱਚ ਜਦੋਂ maharaj ਸ਼ੇਰ ਸਿੰਘ vishnu ਭਗਵਾਨ avtar ਲੈਂਦੇ ਆ ਸੱਚੇ ਪਾਤਸ਼ਾਹ, ਤੇ ਫਿਰ ਇਹ ਸਿੱਖ ਨਾਲ ਆਉਂਦੇ ਆ ਔਰ ਇਹਨਾਂ ਸਿੱਖਾਂ ਨੂੰ ਇਹ ਨਾਲ ਮਾਣ ਮਿਲਦਾ। ਥੋੜੀ ਗੱਲ, 994 ਯੁੱਗ ਚੌਂਕੜੀ ਦੇ ਬਾਅਦ ਇਹ ਸਮਾਂ ਬਣਦਾ ਹੈ ਹਰ ਸੰਗਤ ਜੀ। ਉਧਰ ਸੱਚੇ ਪਾਤਸ਼ਾਹ chetsingh ਨੂੰ ਆਂਹਦੇ ਹਨ ਕਿ ਬਾਬੇ sundersingh ਨੂੰ ਲਿਆ ਕੇ, chetsingh ਨੇ ਕਿੱਥੇ ਬੇਨਤੀ ਕੀਤੀ ਸੀ? ਬਕੌਂਠੇ ਰੁੱਖ ਰੱਖ ਦੇ ਵਿੱਚ, ਬਕੌਂਠੇ ਰੱਖ ਸੀ ਜਿਹੜੀ, ਉਧਰ ਉੱਥੇ ਰੱਖ ਦੇ ਵਿੱਚ, ਉੱਥੇ ਸੱਚੇ ਪਾਤਸ਼ਾਹ chetsingh ਨੂੰ ਆਂਹਦੇ ਹਨ ਕਿ ਬਾਬੇ sundersingh ਨੂੰ ਲਿਆ ਕੇ ਪਹਿਲਾ ਟੱਪ ਲਵਾ ਲਓ, ਪਹਿਲਾ ਟੱਪ ਲਵਾ ਲਓ ਤੇ ਖੂਹਾ ਪੁੱਟ ਲਓ। ਵੀ ਉਹਨੂੰ ਲੈ ਆਓ ਘਵਿੰਡੋਂ ਤੇ ਪਹਿਲਾ ਟੱਪ ਲਵਾ ਲਓ ਤੇ ਖੂਹਾ ਪੁੱਟ ਲਓ ਜਲ ਛਕਣ ਵਾਸਤੇ, ਪਾਣੀ ਵਾਸਤੇ, ਜਿਹੜੀ ਤੁਹਾਨੂੰ ਤੰਗੀ ਆ ਜੋ ਖਤਮ ਹੋ ਜਾਏ। ਇੱਥੋਂ ਅੰਮ੍ਰਿਤ ਜਲ ਨਿਕਲੇਗਾ। ਨਾਲ ਬਚਨ ਦਿੱਤਾ ਕਿ ਇੱਥੋਂ ਅੰਮ੍ਰਿਤ ਜਲ ਨਿਕਲੂਗਾ, ਅੰਮ੍ਰਿਤ ਨਿਕਲੂਗਾ। ਸੱਚੇ ਪਾਤਸ਼ਾਹ ਸਿੱਖਾਂ ਨੂੰ ਵਰ ਤੇ ਖੁਸ਼ੀਆਂ ਦੇ ਕੇ ਨਿਹਾਲ ਕਰਕੇ ਆ ਗਏ ਹਨ। ਸਾਖੀ ਬਹੁਤ ਲੰਮੀ ਆ, ਸਮਾਂ ਨਹੀਂ ਇਤਨਾ, ਲਿਖਤ ਵੀ ਕਾਫੀ ਪੜ੍ਹਨੀ ਆਪਾਂ, ਸੋ ਥੋੜਾ ਹਵਾਲਾ ਇਸ ਦੇ ਵਿੱਚੋਂ ਜਿਹੜਾ ਆ ਗਵਾਹੀ ਆ, ਜਨਮ ਸਾਖੀ ਦੇ ਵਿੱਚੋਂ ਇਹ ਸ਼ਹਾਦਤ ਆ ਕਿ ਪਿੰਡ ghawind ਦੇ ਵਿੱਚ ਜਿਹੜਾ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਦਇਆ ਕਰਕੇ ਸਿੱਖਾਂ ਤੇ ਰਹਿਮ ਕਰਕੇ ਉਹਨਾਂ ਨੂੰ ਸੋਝੀ ਦਿੱਤੀ ਆ। ਔਰ 100 ਸਾਲ ਦੀ ਆਯੂ ਸੀ। ਬਚਨ ਕਰਨਾ ਜਿਹੜਾ ਅੱਗੇ ਸਾਂਝਾ ਕੀਤਾ ਤੁਹਾਡੇ ਨਾਲ ਕਿ ਭਗਤ sundersingh ਨੇ ਕਹਿਣਾ ਕਿ ਪਿੰਡ ghawind ਦੇ ਵਿੱਚ ਹੀ ਤੂੰ ਬੈਠਾ ਰਿਹਾ, ਤੇਰੀ ਸੋਝੀ ਪਹਿਲੋਂ ਦੇ ਦੇਣਾ ਤੇ ਤੇਰੀ ਸੇਵਾ ਹੋਰ ਕਰ ਲਈ। ਸੋ ਲੇਕਿਨ ਹਰ ਜੀਵ ਨੇ ਆਪਣੇ ਹਿਸਾਬ ਨਾਲ ਸੋਚਣਾ ਹੈ, ਲੇਕਿਨ parmeshwar ਨੇ ਤਾਂ maharaj ਸ਼ੇਰ ਸਿੰਘ vishnu bhagwan ਜੀ ਨੇ ਲੇਖਾ ਵੇਖ ਕੇ, ਕਰਮ ਵੇਖ ਕੇ ਤੇ ਉਸ ਦੇ ਹਿਸਾਬ ਨਾਲ ਹੀ ਜਿਹੜਾ ਹੈ ਉਹ ਖੇਲ ਕਰਨਾ। ਸੋ ਇਹ ਸਮਾਂ ਜਿਹੜਾ ਸੁਹਾਵਾਂ ਜਿਹੜਾ ਆ ਬਣਿਆ, ਸੋ ਇਹਨਾਂ ਦਾ ਜਿਹੜਾ ਪਿਛੋਕੜ ਆ ਉਸ ਪ੍ਰਥਾ ਥੋੜਾ ਜਿਹੜਾ ਆਪਾਂ ਸਾਖੀ ਦੇ ਵਿੱਚੋਂ ਲਿਆ ਹੈ ਲੇਖ।